ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣੀ ਪ੍ਰਾਪਰਟੀ ਲੈ ਕੇ ਆਏ ਆ, 2 ਕਿੱਲਿਆਂ ਦਾ ਟਾਕਾ ਤਕਸੀਮ। ਬਹੁਤ ਸੋਹਣੀ ਕਣਕ ਖੜੀ ਹੈ ਵਿੱਚ ਠੀਕ ਆ ਜੀ, ਵਿੱਚ ਮੋਟਰ ਆ। ਉਹ ਸਾਹਮਣੇ ਦਿਸ ਰਿਹਾ ਹੋਣਾ ਤੁਹਾਨੂੰ ਟਰਾਂਸਫਾਰਮ ਲੱਗਿਆ ਹੋਇਆ ਹਨਾ, ਵਿੱਚ ਕਮਰਾ ਪਾਇਆ ਹੋਇਆ ਹੈਗਾ। ਚੌਰਸ ਟਾਕਾ ਬਿਲਕੁਲ, ਇੱਕ ਪਾਸੇ ਪੱਕਾ ਖਾਲ ਆ ਨਾਲ ਤੇ ਤਿੰਨ ਕਰਮਾ ਪਹੀ ਤੇ ਆ। ਬਹੁਤ ਸੋਹਣੀ ਕਣਕ ਖੜੀ ਆ। ਠੀਕ, ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣੀ ਚਾਹੁੰਦਾ ਤਾਂ ਉਹ ਸਾਡੇ ਨਾਲ ਜਲਦੀ ਤੋਂ ਜਲਦੀ ਸੰਪਰਕ ਕਰ ਸਕਦੇ ਹੋ। 2 ਕਿੱਲਿਆਂ ਦਾ ਤਕਸੀਮ ਖਾਤਾ, ਵਿੱਚ ਮੋਟਰ ਆ। ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਲਗਭਗ 46 ਲੱਖ ਰੁਪਏ ਡਿਮਾਂਡ ਆ ਇਹਨਾਂ ਦੀ ਪਾਰਟੀ ਦੀ। ਬਾਕੀ ਬੈਠ ਕੇ ਟੇਬਲ ਟੌਪ ਉੱਤੇ ਗੱਲ ਹੋ ਜੂਗੀ, ਜੇ ਕੋਈ ਹੋਰ ਹੋਇਆ ਮਾੜਾ ਮੋਟਾ ਫਰਕ ਸ਼ਰਕ ਨਾ ਆਪਾਂ ਉਹ ਕੱਢ ਲਾਂਗੇ। ਤੇ ਕਰਿਓ ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਆਪਣੇ ਨਾਲ ਸੰਪਰਕ, ਨੀਚੇ ਨੰਬਰ ਲਿਖਿਆ ਹੋਇਆ ਹੈਗਾ। ਇੱਕ ਵਾਰੀ ਫੇਰ ਦੱਸ ਦਿਆਂ ਦੁਬਾਰੇ, 2 ਕਿੱਲਿਆਂ ਦਾ ਤਕਸੀਮ ਟਾਕਾ, ਰਕਬਾ ਜਿਹੜਾ ਹੈਗਾ ਉਹ ਬਹਿਮਣ ਦੀਵਾਨੇ ਦਾ, ਪਿੰਡ ਤੋਂ ਲਗਭਗ 3 3.5 ਕਿਲੋਮੀਟਰ ਦੂਰ ਆ ਜਿਹੜੇ ਮੇਨ ਬੱਸ ਹਨਾ ਵੀਕ ਪੁਆਇੰਟ ਆ। ਬਾਕੀ ਸਾਰਾ ਕੁਝ ਓਕੇ ਦੀ ਰਿਪੋਰਟ ਆ। ਤੇ ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਉਹ ਸਾਡੇ ਨਾਲ ਜਲਦੀ ਸੰਪਰਕ ਕਰੇ, ਨੀਚੇ ਆਪਣਾ ਨੰਬਰ ਚੱਲੀ ਜਾਂਦਾ ਸਕਰੀਨ ਤੇ। ਠੀਕ ਆ ਜੀ, 2 ਕਿੱਲਿਆਂ ਦਾ ਤਕਸੀਮ ਟਾਕਾ, ਵਿੱਚ ਮੋਟਰ ਆ। ਰੇਟ ਦੀ ਗੱਲ ਕਰੀਏ ਤੇ 46 ਲੱਖ ਡਿਮਾਂਡ ਆ ਪਾਰਟੀ ਦੀ। ਬਾਕੀ ਜੋ ਵੀ ਹੋਊਗਾ ਰੇਟ ਮੌਕੇ 'ਤੇ ਬੈਠ ਕੇ ਗੱਲਬਾਤ ਕਰ ਲਾਂਗੇ ਭਰਾਵਾਂ ਨਾਲ। ਤੇ ਜੇ ਕੋਈ ਹੋਰ ਵੀ ਭਰਾ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਚਾਹੁੰਦਾ ਹਨਾ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦਾ। ਬਾਕੀ ਆਪਾਂ ਆਦਰਸ਼ ਨਗਰ, ਮਲੋਟ ਰੋਡ ਸਾਰਾ ਏਰੀਆ ਹੀ ਕਵਰ ਕਰਦੇ ਹਾਂ। ਉਧਰ ਵੀ ਜੇ ਕਿਸੇ ਭਰਾ ਨੇ ਕੋਈ ਗਿੱਲਪੱਤੀ ਵਾਲੀ ਸਾਈਡ ਪ੍ਰਾਪਰਟੀ ਲੈਣੀ ਹੋਵੇ ਜਾਂ ਵੇਚਣੀ ਹੋਵੇ, ਕੋਈ ਪਲਾਟ ਛੋਟਾ ਵੱਡਾ ਕਿਸੇ ਭਰਾ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹਨਾ, ਤਾਂ ਹਰ ਇੱਕ ਤਰ੍ਹਾਂ ਦੇ ਆਪਣੇ ਕੋਲੇ ਛੋਟੇ ਵੱਡੇ ਪਲਾਟ ਹੁੰਦੇ ਆ। ਤੇ ਵੱਧ ਤੋਂ ਵੱਧ ਜ਼ਮੀਨਾਂ 50 ਕਿੱਲਿਆਂ ਤੋਂ 60 ਕਿੱਲਿਆਂ ਤੱਕ ਵੀ ਹੁੰਦੀਆਂ ਹਨਾ। ਜੇ ਕੋਈ ਭਰਾ ਨੇ ਵੱਧ ਜ਼ਮੀਨ ਲੈਣੀ ਆ ਜਾਂ ਕਿਸੇ NRI ਭਰਾ ਨੇ ਕਿਸੇ ਲਿੰਕ ਰੋਡ 'ਤੇ ਜ਼ਮੀਨ ਭਾਲ ਰਹੇ ਆ ਪੰਜਾਬ ਦੇ ਕਿਸੇ ਵੀ ਏਰੀਏ ਦੇ ਵਿੱਚ, ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ। ਇਹ ਜਿਹੜੀ ਪ੍ਰਾਪਰਟੀ ਆ ਬਠਿੰਡਾ ਸ਼ਹਿਰ ਤੋਂ ਲਗਭਗ 10 ਕਿਲੋਮੀਟਰ ਦੂਰੀ 'ਤੇ ਪੈ ਜਾਂਦੀ ਆ। ਜੇ ਕੋਈ NRI ਭਰਾ ਖਰੀਦਣੀ ਚਾਹੁੰਦਾ ਤਾਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਤਕਸੀਮ ਖਾਤਾ ਗਾ, ਵਿੱਚ ਮੋਟਰ ਆ ਤੇ ਡਿਮਾਂਡ ਜਿਹੜੀ ਹੈਗੀ ਉਹ 46 ਲੱਖ ਰੁਪਏ ਡਿਮਾਂਡ ਆ ਪਾਰਟੀ ਦੀ। ਬਾਕੀ ਜੋ ਵੀ ਹੋਊਗਾ ਰੇਟ ਆਪਾਂ ਮੌਕੇ 'ਤੇ ਬੈਠ ਕੇ ਗੱਲਬਾਤ ਕਰ ਲਾਂਗੇ। ਤਿੰਨ ਕਰਮਾ ਪਹੀ ਤੇ ਲੱਗਦਾ। ਠੀਕ ਹੈ ਜੀ, ਧੰਨਵਾਦ। ਮਿਲਦੇ ਹਾਂ ਕਿਸੇ ਜਲਦੀ ਨਵੀਂ ਵੀਡੀਓ ਦੇ ਵਿੱਚ।